ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸਾਢੇ ਪੌਣੇ ਛੇ ਹੋ ਗਏ, ਸਾਢੇ ਪੰਜ ਵਜੇ ਆਪਾਂ ਉੱਠੇ ਸੀ ਜੀ ਤੇ ਆਪਾਂ ਚਾਹ ਰੱਖ ਲਈ ਸੀ ਜੀ ਤੇ ਇੱਕ ਪਾਸੇ ਰੱਖ ਲਈ ਸੀ ਆਪਾਂ ਕੜਾਹੀ ਤੇਲ ਪਾ ਕੇ ਜੀ, ਤੇ ਵਿੱਚ ਪਾਤਾ ਆਪਾਂ ਜੀਰਾ ਤੇ ਥੋੜ੍ਹਾ ਜਿਹਾ ਪਾਤਾ ਆਪਾਂ ਮੇਥੀ ਦਾਣਾ ਜੀ। ਤੇ ਆਪਾਂ ਬਣਾਵਾਂ ਜੀ ਕੱਦੂ ਦੀ ਸਬਜ਼ੀ। ਤੇ ਉੱਠ ਵੀ ਮੈਂ ਨਾ ਕਦੀ ਕੀ ਗਈ ਹਾਂ ਚਾਰ ਵਜੇ ਦੀ, ਮੇਰੇ ਨਾਲ ਬਹੁਤ ਜ਼ਿਆਦਾ ਵੀ ਦਰਦ ਹੋ ਰਿਹਾ ਜਾੜ 'ਚ, ਇੰਨਾ ਜ਼ਿਆਦਾ ਦਰਦ ਹੋ ਰਿਹਾ ਜੀ ਜਾੜ 'ਚ। ਤੇ ਆਪਾਂ ਨੂੰ ਨੀਂਦ ਨਹੀਂ ਆਉਂਦੀ ਜੇ ਕੋਈ ਵੀ ਦਰਦ ਆ ਜੀ, ਦਰਦ ਕਹਾਂ ਸੌਣ ਦਿੰਦਾ ਜੀ। ਤੇ ਜੇ ਆਪਣਾ ਮਾੜਾ ਜਿਹਾ ਸਿਰ ਦੁਖਣ ਲੱਗ ਜੀ ਤੇ ਜਾੜ ਦਾ ਦਰਦ ਤਾਂ ਹੈ ਵੀ ਭੈੜਾ, ਬਹੁਤ ਭੈੜਾ ਜੀ। ਤੇ ਰਾਤ ਮੈਨੂੰ ਨੀਂਦ ਨਹੀਂ ਆਈ ਜੀ, ਬਹੁਤ ਜ਼ਿਆਦਾ ਦਰਦ ਹੋਇਆ ਜੀ। ਤੇ ਮੇਰੇ ਤਾਂ ਨਾ ਇੱਕ ਪਾਸੇ ਦਾ ਸਿਰ ਵੀ ਦਰਦ ਕਰਨ ਲੱਗ ਗਿਆ ਜੀ ਤੇ ਇਹ ਜਾੜ ਕਰਕੇ ਦੁਖ ਰਿਹਾ ਸਿਰ ਵੀ, ਤੇ ਮੈਨੂੰ ਨੀਂਦ ਨਹੀਂ ਆਈ। ਫਿਰ ਮੈਂ ਉੱਠੀ ਖੜ੍ਹੀ ਜੀ ਬਸ ਤੇ ਪਾਸੇ ਜੇ ਮਾਰੀ ਗਈ ਜੀ ਤੇ ਵੀ ਦਰਦ ਦੀ ਗੋਲੀ ਵੀ ਲਈ ਰਾਤ, ਬਿਲਕੁਲ ਵੀ ਨਹੀਂ ਮੈਨੂੰ ਫਰਕ ਪਿਆ। ਤੇ ਚਲੋ ਜੀ, ਤੇ ਇੱਥੇ ਆਪਾਂ ਸਬਜ਼ੀ ਸੁਬਜ਼ੀ ਤੜਕ ਲਈਏ ਜੀ। ਸਰਦਾਰ ਸਾਹਿਬ ਦਾ ਟਾਈਮ, ਸਰਦਾਰ ਸਾਹਿਬ ਦੇ ਡਿਊਟੀ ਦਾ ਟਾਈਮ ਜੀ ਚੇਂਜ ਹੋ ਗਿਆ, ਇਸ ਕਰਕੇ ਜੀ ਆਪਾਂ ਥੋੜ੍ਹੀ ਜਿਹੀ ਜਲਦੀ ਨਾਲ ਕੰਮ ਕਰ ਰਹੇ ਹਾਂ ਜੀ। ਤੇ ਰੋ ਟੀਫਨ ਲੈ ਕੇ ਜਾਣਗੇ, ਟੀਫਨ ਪੈਕ ਕਰਾਂਗੇ ਤੇ ਫਿਰ ਆਪਾਂ ਹਰਦੀਪ ਨੂੰ ਉਠਾਵਾਂਗੇ ਜੀ। ਹਰਦੀਪ ਜਾਏਗਾ ਸਕੂਲ, ਉਹਦੀ ਵਰਦੀ ਵੀ ਆਪਾਂ ਪ੍ਰੈਸ ਕਰਨੀ ਹੈ ਜੀ। ਤੇ ਆਪਾਂ ਕੱਦੂ ਰਾਤ ਕੱਟ ਕੇ ਪੈ ਗਏ ਸੀ ਜੀ, ਪੇਠਾ ਕੱਦੂ ਹੈ ਜੀ, ਤੇ ਇਹਨੂੰ ਆਪਾਂ ਕੱਟ ਕੁੱਟ ਕੇ ਰੱਖ ਲਿਆ ਸੀ ਜੀ। ਤੇ ਸਬਜ਼ੀ ਆਪਾਂ ਤਾਂ ਨਹੀਂ ਵੀ ਕੋਈ ਨੂਣ ਮਿਰਚ ਤੇਜ਼ ਖਾਂਦਾ, ਕੋਈ ਘੱਟ ਖਾਂਦਾ, ਕੋਈ ਵੱਧ, ਹੈ ਨਾ। ਆਪਾਂ ਤਾਂ ਥੋੜ੍ਹਾ ਜਿਹਾ ਤਿੱਖਾ ਹੀ ਖਾਂਦੇ ਹਾਂ ਜੀ, ਹੈ ਨਾ। ਸਬਜ਼ੀ ਤਾਂ ਜਿਸ ਤਰ੍ਹਾਂ ਕੱਦੂ ਦੀ ਆਪਾਂ ਆਮ ਬਣਾਵਾਂ ਉਸ ਤਰ੍ਹਾਂ ਹੀ ਬਣਾਈ ਹੈ ਜੀ। ਤੇ ਉਰੇ ਆਪਾਂ ਮਸਾਲੇ ਮਸੂਲੇ ਵਿੱਚ ਪਾਤੇ ਜੀ, ਠੀਕ ਹੈ ਜੀ। ਫਿਰ ਗੈਸ ਨੂੰ ਬੰਦ ਕਰ ਦਾਂਗੇ ਜੀ ਸਬਜ਼ੀ। ਤੇ ਥੋੜ੍ਹੀ ਜਿਹੀ ਆਪਾਂ ਨਾ ਮੇਥੀ, ਸੁੱਕੀ ਮੇਥੀ ਪਾ ਦਾਂਗੇ। ਧਨੀਆ ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ ਜੀ, ਆਪਾਂ ਸੁੱਕੀ ਹੋਈ ਨਾ ਮੇਥੀ ਲਿਆਂਦੀ ਹੋਈ ਹੈ ਜੀ। ਚਲੋ ਆਏਂ ਆ ਜੀ ਵੀ ਸੁੱਕੀ ਜਿਹੀ ਸਬਜ਼ੀ 'ਚ ਜਾਂ ਤਰੀ ਵਾਲੀ ਸਬਜ਼ੀ 'ਚ ਵੀ ਸੋਹਣੀ ਲੱਗਾ ਤੇ ਥੋੜ੍ਹੀ ਜਿਹੀ ਖੁਸ਼ਬੂ ਆ ਜਾ ਜੀ, ਵਾਸਨਾ ਜਿਹੀ ਆਉਣ ਲੱਗ ਜਾ ਸਬਜ਼ੀ 'ਚੋਂ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਪਾ ਲੈਂਦੇ ਹਾਂ ਜੀ। ਤੇ ਚਲੋ ਜੀ, ਆਪਣੀ ਸਬਜ਼ੀ ਰ ਤਿਆਰ ਹੋ ਗਈ ਜੀ। ਤੇ ਇਹਨੂੰ ਗੈਸ ਨੂੰ ਆਪਾਂ ਬੰਦ ਕਰਕੇ ਇਹਨੂੰ ਸਬਜ਼ੀ ਨੂੰ ਉਤਾਰ ਕੇ ਫਿਰ ਰੋਟੀ ਬਣਾਵਾਂਗੇ ਜੀ। ਤੇ ਚਲੋ ਕੰਮ ਤਾਂ ਬਸ ਐਂ ਆ ਜੀ ਵੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਹੋ ਜਾਣ ਜੀ, ਗਰਮੀ ਵੀ ਬਹੁਤ ਜ਼ਿਆਦਾ ਜੀ। ਤੇ ਲਓ ਜੀ, ਆਪਾਂ ਰੋਟੀ ਲੱਗ ਗਏ ਸੀ ਜੀ। ਤੇ ਮੈਂ ਤਾਂ ਨਹਾ ਕੇ ਨਾ ਸੂਟ ਜਮੀ ਹਲਕਾ ਜਿਹਾ ਪਤਲਾ ਘਸਿਆ ਜਿਹਾ ਹੋਇਆ ਪਾਇਆ ਜੀ। ਘਸੇ ਜਿਹੇ ਸੂਟ ਹੀ ਸੋਹਣੇ ਲੱਗਣ ਜੀ ਗਰਮੀ 'ਚ ਤਾਂ, ਤੇ ਜ਼ਿਆਦਾ ਵੀ ਐਂ ਨਹੀਂ ਪੈਂਦੇ ਨਹੀਂ, ਜਿਹੜੇ ਵੀ ਇੱਕ ਧੋ ਧੋ ਪਾਏ ਹੋਣ ਉਹ ਤਾਂ ਬਿਲਕੁਲ ਵੀ ਨਹੀਂ ਪੈਂਦੇ ਜੀ, ਉਹਨਾਂ ਨਾਲ ਤਾਂ ਘਬਰਾਹਟ ਹੋਣ ਲੱਗ ਜਾਂਦੀ ਜੀ, ਬੇਚੈਨੀ ਜੀ।
ਤੇ ਚਲੋ ਆਪਾਂ ਰੋਟੀ ਬਣਾ ਲਈਏ ਜੀ, ਤੇ ਫਿਰ ਰੋਟੀ ਬਣਾ ਕੇ ਫਿਰ ਆਪਾਂ ਟੀਫਨ ਪੈਕ ਕਰਾਂਗੇ ਜੀ। ਤੇ ਕੱਲ੍ਹ ਨਾ ਸਾਰਾ ਦਿਨ ਬੱਦਲ ਹੋਇਆ ਰਿਹਾ ਤੇ ਬਿਲਕੁਲ ਵੀ ਨਹੀਂ ਸੀ ਮੀਂਹ ਆਇਆ ਤੇ ਬੱਦਲ ਐਨ ਹੋਇਆ ਪਿਆ। ਮੈਂ ਡਰਦੀ ਮਾਰੀ ਨਾ ਕਣਕ ਨਹੀਂ ਪਾਈ। ਮੈਂ ਕਿਹਾ ਚਲੋ ਹਨਾ ਵੀ ਬੱਦਲ ਤਾਂ ਹੋਇਆ ਪਿਆ, ਵੀ ਆਪਾਂ ਪਾਉਂਦੇ ਨਹੀਂ ਕਣਕ, ਵੀ ਕੋਈ ਪਤਾ ਨਹੀਂ ਹੁੰਦਾ ਵੀ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਜੀ ਹਨਾ, ਪਰਮਾਤਮਾ ਦੇ ਘਰ ਦਾ, ਤੇ ਆਪਾਂ ਨੂੰ ਕੋਈ ਪਤਾ ਨਹੀਂ ਵੀ ਕਦ ਮੀਂਹ ਪਾ ਦੇ ਤੇ ਕਦ ਨਹੀਂ। ਤੇ ਬਸ ਬੱਦਲ ਐਨ ਹੋਇਆ ਪਿਆ ਸੀ ਜੀ, ਆਪਾਂ ਫਿਰ ਡਰਦਿਆਂ ਨੇ ਨਾ ਕਣਕ ਨਹੀਂ ਪਾਈ। ਅੱਜ ਆਪਾਂ ਪਾਵਾਂਗੇ ਜੀ ਕਣਕ ਸੁੱਕਣੀ। ਤੇ ਪਹਿਲਾਂ ਆਪਾਂ ਫਟਾਫਟ ਰੋਟੀ ਬਣਾ ਲਈਏ ਜੀ, ਤੇ ਬਸ ਥੋੜ੍ਹਾ ਜੀ ਬਲੋਗ ਆਪਾਂ ਸ਼ੂਟ ਕਰਾਂਗੇ ਜੀ, ਜ਼ਿਆਦਾ ਨਹੀਂ ਕਰਦੇ ਜੀ, ਕਿਉਂਕਿ ਆਪਣੀ ਜਾੜ 'ਚ ਨਾ ਬਹੁਤ ਜ਼ਿਆਦਾ ਦਰਦ ਹੋ ਰਿਹਾ ਇਸ ਕਰਕੇ। ਤੇ ਫਿਰ ਆਪਾਂ ਕਣਕ ਨੂੰ ਸੁੱਕਣੀ ਪਾ ਕੇ, ਤੇ ਫਿਰ ਅੱਜ ਨਾ ਕੁਛ ਵੀ ਮੋਟਰ ਖਰਾਬ ਹੋਈ ਪਈ ਹੈ, ਟੂਟੀ ਵੀ ਨਹੀਂ ਸੀ ਆਈ ਸੀ ਰਾਤ ਕੀ, ਸਵੇਰ ਕੀ ਜੀ, ਰਾਤ ਸੋਰੀ ਸਵੇਰ ਕੀ ਨਾ ਟੂਟੀ ਵੀ ਨਹੀਂ ਆਈ, ਤੇ ਮੋਟਰ ਨਾ ਰਾਤ ਕੀ ਖਰਾਬ ਹੋ ਰਹੀ ਹੈ ਜੀ। ਲੌਸਮੈਂਟ ਹੋਈ ਸੀ ਜੀ, ਤੇ ਕਹਿ ਰਹੇ ਵੀ ਮੋਟਰ ਖਰਾਬ ਹੋਈ ਪਈ ਆ ਤੇ ਵੀ ਪਾਣੀ ਆਪਦਾ ਨਾ ਹਿਸਾਬ ਨਾਲ ਹੀ ਵਰਤੋ। ਇਸ ਕਰਕੇ ਡਰ ਲੱਗ ਰਿਹਾ ਜੀ ਵੀ ਪਾਣੀ ਵੀ ਆਪਾਂ ਹਨਾ ਅੱਜ ਵੀ ਹਿਸਾਬ ਨਾਲ ਹੀ ਵਰਤਣਾ ਪਵੇਗਾ। ਪਾਣੀ ਬਿਨਾਂ ਤਾਂ ਆਪਾਂ ਨੂੰ ਸਰਦਾ ਵੀ ਨਹੀਂ ਜੀ। ਸਾਰੇ ਆਪਾਂ ਦੇਖ ਭਾਂਡਾ ਤੇ ਭਾਂਡੇ ਹੈ ਨਾ ਸਾਰੇ, ਤੇ ਪਾਣੀ ਧਾਣੀ ਨਾਲ ਹੀ ਲੀੜਾ ਕੱਪੜਾ ਜਿਹੜਾ ਵੀ ਕੋਈ ਕੰਮ ਆ ਜੀ, ਨਹਾਉਣਾ ਧੋਣਾ ਪਾਣੀ ਨਾਲ ਹੀ ਹੈ ਜੀ। ਤੇ ਇਸ ਕਰਕੇ ਰਾਤ ਉਹਨਾਂ ਨੇ ਜਦੋਂ ਲੌਸਮੈਂਟ ਕਰੀ ਤੇ ਇੰਨੀ ਟੈਨਸ਼ਨ ਪੈ ਗਈ ਵੀ ਹਾਏ ਦੇਖੀ ਪਾਣੀ ਹੁਣ ਆਪਾਂ ਡਰਦੇ ਡਰਦੇ ਥੋੜ੍ਹਾ ਥੋੜ੍ਹਾ ਵਰਤ ਰਹੇ ਹਾਂ ਜੀ। ਤੇ ਇੱਥੇ ਆਪਾਂ ਲੱਗੇ ਪਏ ਜੀ ਰੋਟੀ ਰੋਟੀ ਬਣਾ ਕੇ ਜੀ। ਫਿਰ ਆਪਾਂ ਭਾਂਡੇ ਭੂੰਡੇ ਨਾ ਪੁੱਛਾਂਗੇ ਜੀ ਪੜੋਸੀਆਂ ਨੂੰ ਵੀ ਟੂਟੀ ਕੈ ਵਜੇ ਆਏਗੀ। ਰਾਤ ਤਾਂ ਭਾਈ ਜੀ ਨੇ ਲੌਸਮੈਂਟ ਕਰੀ ਸੀ ਵੀ ਇੰਨੇ ਟਾਈਮ 'ਤੇ ਆ ਜਾਏਗੀ ਟੂਟੀ, ਤੇ ਚਲੋ ਇੱਕ ਵਾਰੀ ਪੁੱਛ ਲਾਂਗੇ ਜੀ। ਤੇ ਜੇ ਆਈ ਤਾਂ ਆਪਾਂ ਹੁਣ ਕੱਪੜਾ ਲੀੜਾ ਤਾਂ ਆਪਾਂ ਟੂਟੀ ਆਈ ਤੋਂ ਧੋਵਾਂਗੇ ਜੀ। ਚਲੋ ਝਾੜੂ ਝਾੜੂ ਲਾ ਦਾਂਗੇ ਜੀ, ਪੋਚਾ ਆਪਾਂ ਨਾ ਲਾਵਾਂਗੇ, ਦੀਦੀ ਨੂੰ ਕਹਿ ਦਾਂਗੇ ਵੀ ਝਾੜੂ ਝਾੜੂ ਲਾ ਦੇ, ਅੱਜ ਆਪਾਂ ਵੀ ਪੋਚਾ ਲਾਉਂਦੇ ਨਹੀਂ ਜੀ। ਲਓ ਜੀ, ਆਪਣੀ ਰੋਟੀ ਬਣ ਗਈ ਜੀ ਸਾਰੀ, ਆਪਾਂ ਰੋਟੀ ਬਣਾ ਕੇ ਰੱਖ ਲਈ ਜੀ। ਤੇ ਲਓ ਜੀ, ਤੇ ਇੱਥੇ ਆਪਾਂ ਟੀਫਨ ਪੈਕ ਕਰ ਦਈਏ ਜੀ ਸਰਦਾਰ ਸਾਹਿਬ ਜੀ ਦਾ, ਤੇ ਫਿਰ ਆਪਾਂ ਪਾ ਕੇ ਆਉਣੀ ਹੈ ਜੀ ਬਾਹਰ ਕਣਕ ਸੁੱਕਣੀ। ਤੇ ਫਿਰ ਆਪਾਂ ਰੋਟੀ ਪਹਿਲਾਂ ਆਪਾਂ ਰੋਟੀ ਪਾਣੀ ਖਾ ਲਾਂਗੇ ਜੀ, ਦੀਦੀ ਨੂੰ ਦੇ ਦਾਂਗੇ। ਹਰਦੀਪ ਨੂੰ ਤਾਂ ਮੈਨੇ ਕਹਿ ਦਿਆ ਸੀ ਵੀ ਖਾ ਕੇ, ਹਰਦੀਪ ਤਾਂ ਨਾ ਬਿਲਕੁਲ ਰੋਟੀ ਸਵੇਰੇ ਟਾਈਮ ਬਹੁਤ ਘੱਟ ਖਾਂਦਾ ਜੀ, ਰਸ ਖਾ ਲੈਂਦਾ ਜੀ, ਜਿਸ ਤਰ੍ਹਾਂ ਬਿਸਕੁਟ ਹੋਵਾਂ ਜੀ ਉਹ ਖਾ ਲੈਂਦਾ ਜਾਂ ਤੇ ਰਸ ਰੁਸ ਖਾ ਲੈਂਦਾ ਜੀ। ਤੇ ਮੈਂ ਉਹਨੂੰ ਕਿਹਾ ਵੀ ਤੂੰ ਰੋਟੀ ਖਾਇਆ ਕਰ, ਤੇ ਪਾਣੀ ਦੀ ਉਹਨੂੰ ਬਹੁਤ ਆਦਤ ਆ ਜੀ, ਪਾਣੀ ਸਵੇਰ ਟਾਈਮ ਨਾ ਉਹਨੇ ਦੋ ਗਲਾਸ ਪੀਣੀ ਪੀਣੀ ਹੈ, ਤੇ ਚਾਹ ਨਹੀਂ ਪੀਂਦਾ ਬਿਲਕੁਲ ਵੀ, ਤੇ ਪਾਣੀ ਪੀ ਲੈਂਦਾ ਜੀ ਐਨ। ਤੇ ਰੋਟੀ ਮੈਂ ਉਹਨੂੰ ਸਵੇਰੋਂ ਦੀਆ ਰਸ ਧੱਕੇ ਤੇ ਮੈਂ ਅੱਜ ਚਾਹ ਪੀ, ਕੁਛ ਨਹੀਂ ਹੁੰਦਾ, ਮੈਂ ਕਿਹਾ ਜਦੋਂ ਰੋਟੀ ਨਹੀਂ ਖਾ ਕੇ ਜਾਂਦਾ ਨਾ ਹੀ ਲੈ ਕੇ ਜਾਵੇ ਜੀ। ਤੇ ਚਲੋ ਜੀ, ਉਹਦੇ ਡੈਡੀ ਦਾ ਟਿਫਨ ਕਰ ਦਿੰਦੇ ਆਪਾਂ ਤਿਆਰ, ਤੇ ਫਿਰ ਆਪਾਂ ਜਾਵਾਂਗੇ ਜੀ ਬਾਹਰ, ਕਣਕ ਪਾਵਾਂਗੇ ਜੀ। ਬੱਦਲ ਤਾਂ ਵੈਸੇ ਅੱਜ ਵੀ ਹੋਇਆ ਪਿਆ, ਕੋਈ ਪਤਾ ਨਹੀਂ ਜੀ ਹੈ ਨਾ, ਅਤੇ ਪਰ ਪਾਈ ਦੇਵਾਂਗੇ ਜੀ, ਜਦੋਂ ਕੱਲ੍ਹ ਨਹੀਂ ਮੀਂਹ ਆਇਆ ਹੈ ਨਾ, ਅਤੇ ਆਪਾਂ ਡਰਦਿਆਂ ਮਾਰੇ ਨੇ ਕੱਲ੍ਹ ਨਹੀਂ ਪਾਈ ਸੀ, ਅੱਜ ਤਾਂ ਪਾ ਦਾਂਗੇ ਆਪਾਂ ਕਣਕ। ਅਤੇ ਇੱਥੇ ਆਪਾਂ ਦਹੀਂ ਪਾ ਦਾਂਗੇ। ਦਹੀਂ ਨਾ ਬਹੁਤ ਜ਼ਿਆਦਾ ਖੱਟੀ ਹੋ ਜਾਂਦੀ, ਨਾਲੇ ਆਪਾਂ ਖੱਟਾ ਬਿਲਕੁਲ ਘੱਟ ਪਾਉਂਦੇ ਹਾਂ ਜੀ, ਅਤੇ ਫਿਰ ਵੀ ਨਾ ਇੰਨੀ ਦਹੀਂ ਖੱਟੀ ਹੋ ਜਾਂਦੀ ਹੈ, ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਗਰਮੀ ਜ਼ਿਆਦਾ ਗੀ। ਅਤੇ ਕੱਲ੍ਹ ਨਾ ਮੈਂ ਦਹੀਂ ਬਸ ਇੱਕ ਚਮਚ, ਪਤਾ ਨਹੀਂ ਦੋ ਚਮਚ ਪਾਏ ਅਤੇ ਫਿਰ ਇੰਨੀ ਖੱਟੀ ਹੋ ਗਈ ਦਹੀਂ। ਅੱਜ ਮੈਂ ਸੋਚਿਆ ਵੀ ਜੇ ਦਹੀਂ ਜਮਾਈ ਨਾ ਅਤੇ ਵੀ ਬਿਲਕੁਲ ਆਪਾਂ ਘੱਟ ਪਾਵਾਂਗੇ ਦਹੀਂ, ਅਤੇ ਵੀ ਫਿਰ ਵੀ ਖੱਟੀ ਨਹੀਂ ਹੋਣੀਗੀ। ਹੁਣ ਵੀ ਮੈਂ ਕਹਿ ਰਹੀ ਸੀ ਵੀ ਖੱਟੀ ਦਹੀਂ ਆ, ਵੀ ਲੱਸੀ ਲੁੱਸੀ ਬਣਾ ਕੇ ਪੀ ਲਿਓ, ਅਤੇ ਗਰਮੀ ਜ਼ਿਆਦਾ ਨਹੀਂ ਜ਼ਿਆਦਾ ਗੀ, ਪਤਾ ਲੱਸੀ ਲੁੱਸੀ ਨਾਲ ਆਏਂ ਆ ਵੀ ਗਰਮੀ ਨਹੀਂ ਹੁੰਦੀ ਜੀ, ਆਪਾਂ ਲੱਸੀ ਪਾਣੀ ਪੀਆ। ਮੰਮੀ ਨਾ ਮੇਰੀ ਸੱਸ ਕੱਚੀ ਲੱਸੀ ਕਰਕੇ ਬਹੁਤ ਪੀਂਦੀ ਸੀ ਜੀ, ਅਤੇ ਉਹਨਾਂ ਨੂੰ ਤਾਂ ਸ਼ੁਰੂ ਤੋਂ ਆਦਤ ਸੀ ਜੀ ਕੱਚੀ ਲੱਸੀ ਉਹਨੇ ਕਰਕੇ।
ਸਾਫ਼ ਕਰ ਲਈਏ ਜੀ। ਕੱਲ੍ਹ ਆਪਾਂ ਪਾਈ ਨਹੀਂ ਸੀ, ਕੱਲ੍ਹ ਬੱਦਲ ਹੋਇਆ ਰਿਹਾ, ਡਰ ਲੱਗੀ ਗਿਆ ਵੀ ਕੌਣ ਚੱਕੇਗਾ। ਚਲੋ ਜੀ, ਕਣਕ ਆਪਾਂ ਪਾਤੀ। ਪੁੱਛ ਕੇ ਜੀ ਕਿਸੇ ਨੂੰ, ਪੜੋਸੀਆਂ ਨੂੰ, ਟੂਟੀ ਕਦ ਤੱਕ ਆਏਗੀ, ਤੇ ਫਿਰ ਆਪਾਂ
ਜੀ ਰਸੋਈ 'ਚ ਆਪਾਂ ਸਫਾਈ ਕਰਤੀ ਜੀ ਰੋਟੀ ਪਾਣੀ ਖਾਣੇ ਤੋਂ ਬਾਅਦ, ਤੇ ਕਣਕ ਪਾ ਜਾਂਦੀ ਸੀ ਆਪਾਂ ਸੁੱਕਣੀ। ਇੱਧਰ ਆਪਾਂ ਭਾਂਡੇ ਸਾਫ਼ ਕਰ ਲਏ ਤੇ ਗੈਸ ਸਾਫ਼ ਕਰਤਾ। ਤੇ ਰਸੋਈ 'ਚ ਤਾਂ ਸਵੇਰ ਦੇ ਟਾਈਮ ਤਾਂ ਬਹੁਤ ਜ਼ਿਆਦਾ ਗਾਹ ਪੈਂਦਾ ਜੀ।